ਬੀਤੇ ਦਿਨੇ ਫਗਵਾੜਾ ਦੇ ਸੀਆਰਪੀ ਕਲੋਨੀ ਵਿੱਚ ਹੋਏ ਮਹਿਲਾ ਦੇ ਨਾਲ ਹੋਏ ਵਿਵਾਦ ਨੂੰ ਲੈ ਕੇ ਮਹਿਲਾ ਨੂੰ ਇਨਸਾਫ ਨਾ ਮਿਲਣ ਕਰਕੇ ਯੁਵਾ ਵਿਕਾਸ ਮੋਰਚਾ ਪੰਜਾਬ ਦੇ ਪ੍ਰਧਾਨ ਅਨੂ ਸਹੋਤਾ ਦੀ ਅਗਵਾਈ ਵਿੱਚ ਐਸਐਸਪੀ ਦਫ਼ਤਰ ਕਪੂਰਥਲਾ ਦੇ ਬਾਹਰ ਲਗਾਇਆ ਗਿਆ ਧਰਨਾ, ਸਰਕਾਰ ਖਿਲਾਫ ਕੀਤਾ ਰੋਸ ਪ੍ਰਦਰਸ਼ਨ। ਯੁਵਾ ਵਿਕਾਸ ਮੋਰਚਾ ਦੇ ਪੰਜਾਬ ਦੇ ਪ੍ਰਧਾਨ ਅਨੂ ਸਹੋਤਾ, ਜ਼ਿਲ੍ਹਾ ਜਨਰਲ ਸਕੱਤਰ ਕਰਮਜੀਤ ਸਿੰਘ ਬਿੱਟੂ, ਜਨਰਲ ਸਕੱਤਰ ਅਸ਼ਵਨੀ ਸਹੋਤਾ ਕਾਕਾ, ਸਤਿੰਦਰ ਸੱਤੀ ਪੰਚ, ਅਮਨਦੀਪ ਟੰਡਾ, ਸਰਪੰਚ ਪਾਲਾ, ਪ੍ਰਿਤਪਾਲ ਸਿੰਘ ਧਾਲੀਵਾਲ, ਗੁਰਜਿੰਦਰ ਸਿੰਘ ਆਦਿ ਮੌਜੂਦ ਸਨ। NDTV Punjab news ਲਈ ਕਪੂਰਥਲਾ ਤੋਂ ਬਿਊਰੋ ਰਿਪੋਰਟ।
ਕਰ ਸਾਡੇ ਕਾਂਗਰਸ ਦੇ ਜਿਹੜੇ ਜਨਰਲ ਸਕੱਤਰ, ਕਾਂਗਰਸ ਦੇ ਜਿਹੜੇ ਹਲਕਾ ਵਿਧਾਇਕ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ,
ਮੇਰੇ ਨਵੇਂ ਫੋਨ 'ਚ ਬਣਾ।
ਕਪੂਰਥਲਾ ਦੇ ਹਲਕਾ ਵਿਧਾਇਕ ਗੁਰਜੀਤ ਰਾਣਾ ਜੀ, ਸੁਲਤਾਨਪੁਰ ਲੋਧੀ ਤੋਂ ਰਾਣਾ ਜੀ, ਸਾਰਿਆਂ ਨਾਲ ਗੱਲ ਹੋ ਗਈ ਆ। ਔਰ ਉਹ ਸਾਨੂੰ ਇਹੀ ਮੈਸੇਜ ਦੇ ਰਹੇ ਆ ਕਿ ਤੁਸੀਂ ਸਹੋਤਾ ਜੀ ਇਸ ਲੜਾਈ ਦੇ ਵਿੱਚ ਪਿੱਛੇ ਨਹੀਂ ਹਟਣਾ, ਕਿਉਂਕਿ ਅੱਜ ਲੜਾਈ ਜਿਹੜੀ ਇੱਕ ਮਹਿਲਾ ਦੇ ਸਨਮਾਨ ਦੀ ਆ। ਔਰ ਅਸੀਂ ਇਹ ਤਤਪਰ ਕਰਕੇ ਚੱਲੇ ਆ ਅੱਜ ਤੋਂ 70 ਕਿਲੋਮੀਟਰ ਫਗਵਾੜੇ ਤੋਂ ਧਰਤੀ ਤੋਂ ਤੁਰ ਕੇ ਕਪੂਰਥਲਾ ਦੀ ਧਰਤੀ ਦੇ ਵਿੱਚ, ਇਸ ਦੇ ਵਿੱਚ ਆ ਕੇ ਅੱਜ ਇਹ ਮੰਗ ਕਰਨ ਆਇਆ ਐਸਐਸਪੀ ਸਾਹਿਬ ਨੂੰ। ਔਰ ਬੜੀ ਸਭ ਤੋਂ ਵੱਡੀ ਸ਼ਰਮ ਦੀ ਗੱਲ ਆ ਕਿ ਜਿਹੜਾ ਕੱਲ ਦਾ 4 ਦਿਨਾਂ ਦਾ ਇੰਟੈਲੀਜੈਂਸੀ ਨੂੰ ਅਸੀਂ ਮੈਮੋਰੰਡਮ ਦਿੱਤਾ ਪਿਆ, ਮੈਸੇਜ ਦਿੱਤਾ ਪਿਆ ਕਿ ਅਸੀਂ ਐਸਐਸਪੀ ਕਪੂਰਥਲਾ ਦੇ ਦਫ਼ਤਰ ਦੇ ਮੂਹਰੇ ਧਰਨਾ ਕਰਾਂਗੇ, ਔਰ ਉਸ ਨੂੰ 10 ਦਿਨ ਹੋ ਗਏ ਆ ਯੂਡੀਆਈ ਨੰਬਰ ਦਿੱਤੀ ਦਰਖਾਸਤ ਨੂੰ, ਉਸ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਅੱਜ ਇੰਟੈਲੀਜੈਂਸੀ, ਸੀਆਈਡੀ ਜਾਂ ਜਿਹੜੀ ਵੀ ਇਹਨਾਂ ਦੀਆਂ ਜਿਹੜੀਆਂ ਪੰਜਾਬ ਪੁਲਿਸ ਦੀਆਂ, ਪੰਜਾਬ ਦੀਆਂ ਸੁਰੱਖਿਆ ਜਿਹੜੇ ਅਧਿਕਾਰੀ ਆ, ਉਹਨਾਂ ਨੇ ਮੈਸੇਜ ਨਹੀਂ ਦਿੱਤਾ। ਔਰ ਮੈਨੂੰ ਲੱਗਦਾ ਕਿ ਬੜੀ ਸ਼ਰਮ ਦੀ ਗੱਲ ਆ ਕਿ ਅੱਜ ਐਸਐਸਪੀ ਕਪੂਰਥਲਾ ਦੇ ਦਫ਼ਤਰ ਦੇ ਵਿੱਚ ਕੋਈ ਡਿਊਟੀ ਅਫਸਰ ਹੀ ਨਹੀਂ ਹੈਗਾ। ਇਹ ਕੀ ਸੁਣਵਾਈ ਕਰਨਗੇ ਤੁਹਾਡੀ? ਇਹ ਸਿਰਫ ਸੁਣਵਾਈ ਉਹਨਾਂ ਦੀ ਕਰਨਗੇ ਜਿਹੜੇ ਲੀਡਰ ਜਿਹੜੇ ਬੈਠੇ ਇਹਨਾਂ ਨੂੰ ਉੱਤੋਂ ਫੋਨ ਤੋਂ ਫੋਨ ਕਰਦੇ ਆ ਕਿ ਬਲਵੀਰ ਠਾਕੁਰ ਨੂੰ ਤੁਸੀਂ ਕੁਝ ਨਹੀਂ ਕਹਿਣਾ, ਉਹ ਸਾਡਾ ਬੰਦਾ। ਮੈਂ ਕਹਿੰਦਾ ਉਸ ਪ੍ਰਸ਼ਾਸਨ ਨੂੰ ਸ਼ਰਮ ਦੀ ਗੱਲ ਆ ਕਿ ਅੱਜ ਯਾਦ ਕਰੋ ਜਿਸ ਟਾਈਮ
ਆਮ ਆਦਮੀ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਸਿੰਘ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਮ ਆਦਮੀ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਮ ਆਦਮੀ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੋਸ਼ੀਆਂ ਤੇ ਕਾਰਵਾਈ ਕਰੋ!
ਕਾਰਵਾਈ ਕਰੋ, ਕਾਰਵਾਈ ਕਰੋ!
ਦੋਸ਼ੀਆਂ ਤੇ ਕਾਰਵਾਈ ਕਰੋ!
ਕਾਰਵਾਈ ਕਰੋ, ਕਾਰਵਾਈ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ!
ਅਸੀਂ ਇਹ ਮੈਸੇਜ ਦੇਣ ਆਏ ਆ ਮਾਨਯੋਗ ਐਸਐਸਪੀ ਸਾਹਿਬ ਨੂੰ ਕਿ ਤੁਸੀਂ ਅੱਖਾਂ ਉਘਾੜੋ, ਤੁਸੀਂ ਕੰਨ ਖੋਲੋ। ਤੁਹਾਡੇ ਜਿਹੜੇ ਫਗਵਾੜੇ ਸ਼ਹਿਰ ਦੇ ਵਿੱਚ, ਤੁਹਾਡੇ ਡਿਸਟ੍ਰਿਕਟ ਦੇ ਵਿੱਚ ਇਹੋ ਜਿਹੇ ਬੰਦੇ ਵੀ ਵੱਸਦੇ ਆ ਜਿਹੜੀ ਤੁਹਾਡੀ ਸੋਚ ਨੂੰ ਮਾਰਦੇ ਹੋਏ ਪ੍ਰਸ਼ਾਸਨਿਕ ਦੇ ਕੋਲੋਂ, ਸਰਕਾਰਾਂ ਦੇ ਕੋਲੋਂ ਤੁਹਾਡੇ ਤੇ ਹੈਵੀ ਹੋ ਰਹੇ ਆ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਸ ਸਰਕਾਰ ਨੇ ਵੀ ਚੱਲ ਜਾਣਾ, ਅਗਲੀ ਸਰਕਾਰ ਨੇ ਆ ਜਾਣਾ, ਉਹਨੇ ਵੀ ਚੱਲ ਜਾਣਾ। ਪਰ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੂੰ ਕਿ ਤੁਸੀਂ ਆਪਣੀ ਵਰਦੀ ਦੀ ਆਣ ਰੱਖੋ, ਕਿਉਂਕਿ ਤੁਹਾਨੂੰ ਬਾਬਾ ਸਾਹਿਬ ਨੇ ਤੁਹਾਡੇ ਮੋਢੇ ਤੇ ਸਟਾਰ ਲੱਗੇ ਆ। ਤੁਸੀਂ ਉਹਨਾਂ ਦੀ ਕਲਮ ਦੇ ਨਾਲ ਚੱਲਦੇ ਹੋਏ ਆਪਣੇ ਪ੍ਰਸ਼ਾਸਨ ਨੂੰ ਚਲਾਓ, ਕਿਸੇ ਦੇ ਦਬਾਅ ਦੇ ਹੇਠ ਨਾ ਆਓ। ਇਹ ਗੱਲ ਜਿਹੜੀ ਮਾਨ ਸਨਮਾਨ ਦੀ ਗੱਲ ਹੈ, ਇਹਨੂੰ ਏਦਾਂ ਨਾ ਸਮਝਿਓ ਕਿ ਸ਼ਾਇਦ ਇਹ ਅੱਜ ਕਪੂਰਥਲੇ ਦੀ ਧਰਤੀ ਤੋਂ ਵੀ ਜਾ ਕੇ ਆਪਣੇ ਆਪਣੇ ਘਰਾਂ 'ਚ ਵੜ ਜਾਣਗੇ। ਮੈਂ ਇਹਨਾਂ ਵੀਰਾਂ ਦਾ, ਇਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਅੱਜ ਇਕੱਠੇ ਹੋ ਕੇ ਐਸਐਸਪੀ ਫਗਵਾੜਾ ਦੀ ਦਫ਼ਤਰ ਦੇ ਮੂਹਰੇ ਇਕੱਠੇ ਹੋ ਕੇ ਇਨਸਾਫ ਲਈ ਗੁਹਾਰ ਲਾ ਰਹੇ ਆ। ਮੈਂ ਔਰ ਬੜੀ ਇੱਕ ਸ਼ਰਮ ਦੀ ਗੱਲ ਵੀ ਮੰਨਦਾ ਕਿ ਜਿਹੜੇ ਲੀਡਰ ਜਿਹੜੇ ਮਗਰ ਬੈਠੇ ਆ, ਹਲਕੇ ਦੇ ਇੰਚਾਰਜ ਤੇ ਜਿਹੜੇ ਹੁਸ਼ਿਆਰਪੁਰ ਤੋਂ ਜਿਹੜੇ ਐਮਪੀ ਆ ਚੱਬੇਵਾਲ, ਜਿਹੜੀ ਉਹਦੀ ਬੈਗ ਦੇ ਉੱਤੇ, ਪਰ ਅਸੀਂ ਇਸ ਬੰਦੇ ਦੀ ਜ਼ੁਬਾਨ ਖਿੱਚਣਾ ਜਾਣਦੇ। ਐਮਪੀ ਸਾਹਿਬ, ਇਸ ਬੰਦੇ ਦੀ ਜ਼ੁਬਾਨ ਅਸੀਂ ਖਿੱਚ ਕੇ ਇਹਦੇ ਹੱਥ 'ਚ ਫੜਾ ਦਾਂਗੇ, ਜੇਕਰ ਕਿਸੇ ਦੀ ਧੀ ਭੈਣ ਨੂੰ ਹੁਣ ਮਾੜਾ ਗੱਲ ਕਹੀ। ਤੁਹਾਡੇ ਤੋਂ ਪ੍ਰਸ਼ਾਸਨ ਤੋਂ ਕੁਝ ਨਹੀਂ ਹੋ ਰਿਹਾ, ਤੁਹਾਡੇ ਤੋਂ ਇਹਦੇ ਬਣਦੀ ਕਾਰਵਾਈ ਨਹੀਂ ਹੋ ਰਹੀ। ਬੜੀ ਸ਼ਰਮ ਦੀ ਗੱਲ ਆ ਕਿ ਜਿਹੜੀਆਂ ਧਾਰਾਂ ਕਾਨੂੰਨ ਦੇ ਵਿੱਚ ਲਿਖੀਆਂ, ਨਾਰੀ ਸੁਰੱਖਿਆ ਦਾ ਬਿੱਲ ਦਾ ਢੰਡੋਰਾ ਪਿੱਟਦੇ ਆ ਤੁਸੀਂ। ਭਾਰਤ ਦੇ ਵਿੱਚ ਨਾਰੀ ਸ਼ਕਤੀ ਦੇ ਉੱਤੇ ਲੱਖਾਂ ਅਤਿਆਚਾਰ ਹੋ ਰਹੇ ਆ ਔਰ ਅੱਜ ਜਿਹੜੀ ਅੱਖੀਂ ਜਿਹੜੀ ਗੱਲ ਜਿਹੜੀ ਹੋ ਰਹੀ ਹੈ ਅਤਿਆਚਾਰ, ਜਿਹੜਾ ਪ੍ਰਸ਼ਾਸਨ ਫਗਵਾੜੇ ਦਾ ਚਾਹੇ ਕਪੂਰਥਲੇ ਦਾ ਅੱਖਾਂ ਮੀਚ ਕੇ ਕੰਨ ਬੰਦ ਕਰਕੇ ਸੁੱਤਾ ਪਿਆ। ਅਸੀਂ ਬਿਲਕੁਲ ਜਿਹੜਾ ਬਲਵੀਰ ਠਾਕਰ ਆ ਹਲਕਾ ਜਿਹੜਾ ਆਪਣਾ ਬਲਾਕ ਪ੍ਰਧਾਨ ਆ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਤੁਹਾਡੇ ਤੋਂ ਉੱਪਰ ਕੋਰਟ ਦੀਆਂ ਸਰਕਾਰਾਂ ਵੀ ਬੈਠੀਆਂ, ਕੋਰਟ ਬੈਠਾ, ਫਿਰ ਤੁਸੀਂ ਨੋਮੀਨੇਟ ਹੋਵੋਗੇ, ਤੁਸੀਂ ਕਚਹਿਰੀ ਦੇ ਵਿੱਚ ਖੜ ਕੇ ਕਹੋਗੇ ਕਿ ਸੁਰੇਖਾ ਭੈਣ ਨੂੰ ਅਸੀਂ ਕਿਉਂ ਨਹੀਂ ਇਨਸਾਫ ਦਵਾਇਆ। ਮੈਂ ਮੰਨਦਾ ਕਿ ਤੁਹਾਡੇ ਤੇ ਪ੍ਰੈਸ਼ਰ ਹੈ ਸਰਕਾਰ ਦਾ, ਪਰ ਤੁਸੀਂ ਉਸ ਗੱਲ ਨੂੰ ਮੰਨਦੇ ਹੋਏ ਇਹ ਨਾ ਕਰੋ ਕਿ ਸਾਨੂੰ ਦਰੀਆਂ ਗਾਂਹ ਵਿਛਾਉਣ ਦੇ ਲਈ ਮਜਬੂਰ ਨਾ ਕਰੋ। ਇੱਥੇ ਜਿਹੜੀ ਕਾਰਵਾਈ ਬਣਦੀ ਆ, ਉਹਨੂੰ ਕਰਦੇ ਹੋਏ ਵੀਡੀਓ ਕਲਿੱਪਾਂ ਤੱਕ ਦੇ ਦਿੱਤੀਆਂ। ਲੋਕਲ ਪ੍ਰਸ਼ਾਸਨ ਦੇ ਕੋਲ ਵੀਡੀਓ ਕਲਿੱਪ ਪਈ ਆ, ਜਿਸ ਦੇ ਵਿੱਚ ਉਹ ਫਗਵਾੜਾ ਨਿਊਜ਼ ਦੇ ਉੱਤੇ ਲਾਈਵ ਬੋਲ ਰਿਹਾ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ। ਔਰ ਸਾਡੀ ਭੈਣ ਦੱਸ ਰਹੀ ਆ ਕਿ ਇਸ ਬੰਦੇ ਦੀ ਅੱਜ ਤੋਂ ਪਹਿਲਾਂ ਵੀ ਇਹਦੇ ਮਾਨਸਿਕ ਸੰਤੁਲਨ ਵਿਗੜਿਆ ਪਿਆ, ਅੱਜ ਤੋਂ ਪਹਿਲਾਂ ਵੀ ਇਹ ਮਹੱਲੇ ਦੀਆਂ ਧੀਆਂ ਭੈਣਾਂ ਨਾਲ ਬਦਤਮੀਜ਼ੀਆਂ ਕਰ ਚੁੱਕਾ। ਮੇਰੀ ਭੈਣ, ਇੱਕ ਤੈਨੂੰ ਸਭ ਤੋਂ ਵੱਡੀ ਗੱਲ ਸੀ ਕਿ ਇਹਦੇ ਜੁੰਡੇ ਫੜ ਲੈਂਦੀ, ਇਹਨੂੰ ਉੱਥੇ ਹੀ ਛਿੱਤਰ ਮਾਰਦੀ, ਤੂੰ 10 ਸਾਲ ਕਿਉਂ ਵੇਟ ਕੀਤੀ?
ਕਿਉਂਕਿ ਇਨਸਾਫ ਪ੍ਰਸ਼ਾਸਨ ਦੇ ਕੋਲ ਹੈ ਨਹੀਂ ਆ। ਹੁਣ ਸਾਡੇ ਗੁਰੂ ਸਾਹਿਬ ਨੇ ਵੀ ਦੱਸਿਆ, ਜੇਕਰ ਤੁਸੀਂ ਧੀ ਭੈਣ ਦੀ ਇੱਜ਼ਤ ਕਰਨਾ ਰੱਖੋਗੇ ਤਾਂ ਤੁਸੀਂ ਸ਼ਸਤਰ ਰੱਖਣੇ ਸ਼ੁਰੂ ਕਰੋ। ਔਰ ਇਹ ਮਜਬੂਰ ਕਰ ਰਹੀਆਂ ਸਰਕਾਰਾਂ, ਹੁਣ ਇਹ ਪ੍ਰਸ਼ਾਸਨ ਮਜਬੂਰ ਕਰ ਰਿਹਾ ਕਿ ਸਾਨੂੰ ਆਪਣੀਆਂ ਧੀਆਂ ਭੈਣਾਂ ਦੀ ਰੱਖਿਆ ਦੇ ਲਈ ਆਪ ਇਕੱਠੇ ਹੋ ਕੇ ਸਾਹਮਣੇ ਆਉਣਾ ਪੈਣਾ, ਕਿਉਂਕਿ ਇਹੋ ਜਿਹੇ ਰਾਖਸ਼ ਲੋਕ ਸਾਡੇ ਹੀ ਸਮਾਜ 'ਚ, ਸਾਡੇ ਹੀ ਘਰਾਂ 'ਚ, ਸਾਡੇ ਹੀ ਮਹੱਲਿਆਂ 'ਚ, ਸਾਡੇ ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ ਬੈਠੇ ਆ ਔਰ ਇਹਨੂੰ ਸ਼ਰਮ ਨਹੀਂ ਆ। ਰੋਡ ਦਾ ਦਰਵਾਜ਼ਾ ਕਰਾਈਏ ਤਾਂ ਜੋ ਇਹਨਾਂ ਨੂੰ ਸੁਰਤ ਆ ਸਕੇ, ਪ੍ਰਸ਼ਾਸਨ ਨੂੰ ਵੀ, ਕਿ ਕਿੱਦਾਂ ਕਿਸੇ ਦੀ ਧੀ ਭੈਣ।
ਜਿਹਨੂੰ ਇਨਸਾਫ ਲੈਣ ਲਈ ਪੁਲਿਸ ਥਾਣੇ ਕਚਹਿਰੀਆਂ ਦੇ ਚੱਕਰ ਕੱਟਣੇ ਪੈਂਦੇ ਆ, ਵਿਚਾਰਾ ਥੱਕ ਟੁੱਟ ਕੇ ਆਪ ਹੀ ਬੈਠ ਜਾਂਦਾ ਜਦੋਂ ਉਹਨੂੰ ਇਨਸਾਫ ਨਹੀਂ ਮਿਲਦਾ। ਹੱਲੇ ਕਿ ਇਹ ਪਾਰਟੀ ਕਹਿੰਦੀ ਆ ਕਿ ਅਸੀਂ ਆਮ ਆਦਮੀ ਪਾਰਟੀ ਆ। ਉਹ ਇਹ ਹੁਣ ਨਾਮ ਦੀ ਆਮ ਆਦਮੀ ਪਾਰਟੀ ਆ, ਇਹ ਹੁਣ ਕਿਸੇ ਗਰੀਬ ਦੀ ਪਾਰਟੀ ਨਹੀਂ ਰਹੀ ਆ, ਕਿਉਂਕਿ ਇਹ ਆਪਣੇ ਵਾਅਦਿਆਂ ਤੋਂ ਬਿਲਕੁਲ ਮੁੱਕਰ ਚੁੱਕੀ ਆ। ਨਾ ਹੀ ਤਾਂ ਪੰਜਾਬ ਸਰਕਾਰ ਦੇ ਰਾਜ ਦੇ ਵਿੱਚ ਕੋਈ ਸਾਡਾ ਹੀ ਬਹੂ, ਭੈਣ, ਬੇਟੀ ਸੁਰੱਖਿਅਤ ਆ, ਬੇਰੋਜ਼ਗਾਰੀ।